ਇਹ LoveStory ਕਿਵੇਂ ਸ਼ੁਰੂ ਹੋਈ?
ਹਾਂ, ਕਈ ਗੱਲਾਂ ਮੈਨੂੰ ਵੀ ਅੱਜ ਪਤਾ ਲੱਗ ਰਹੀਆਂ।
ਯਾ, ਮਾੜੀ ਮੋਟੀ ਬਸ ਹੈਲੋ ਹਾਈ ਹੋਈ ਸੀਗੀ। ਉਸ ਤੋਂ ਬਾਅਦ ਮੈਂ ਗੁਰਨਾਮ ਨੂੰ ਕਾਲ ਕੀਤਾ ਕਿ ਉਹ ਤੁਹਾਡੇ ਨਾਲ ਜਿਹੜੇ ਸੀਗੇ, ਉਹ ਤੁਹਾਨੂੰ ਟ੍ਰੇਨ ਕਰਦੇ ਨੇ। ਡੈਡ ਨੇ ਮੈਨੂੰ ਕਿਹਾ ਕਿ ਮੁੰਡਾ ਬਹੁਤ ਚੰਗਾ ਹੈ ਦੀਪੇ, ਹੈ ਨਾ? ਪਹਿਲਾਂ ਮਾਂ-ਬਾਪ ਨੂੰ ਪਹਿਲਾਂ ਪਤਾ ਲੱਗ ਜਾਂਦਾ I guess. ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਡਿਨਰ ਲਈ ਜਾਓਗੇ ਮੇਰੇ ਨਾਲ? ਕਹਿੰਦਾ, Yeah, sure." ਮੈਂ ਜੀ ਤਿਆਰ ਤਿਉਰ ਹੋ ਕੇ ਵੇਟ ਕਰ ਰਹੀ ਹਾਂ, ਉਹ ਕੱਛੇ ਜਿਹੇ ਚ ਆ ਕੇ। ਫਿਰ ਐਂਡ 'ਚ ਮੈਂ ਦੁਖੀ ਹੋ ਕੇ ਪੁੱਛ ਹੀ ਲਿਆ, ਮੈਂ ਕਿਹਾ, ਮੈਂ ਡੇਟ ਤੇ ਲਿਜਾ ਸਕਦੀ ਹਾਂ ਤੁਹਾਨੂੰ? ਐਂਡ then ਉਹਨਾਂ ਦਾ ਪਹਿਲਾ reaction C, "Why do you want to go on a date with me? You're Mandy Takhar." ਵਿਆਹ ਤੋਂ ਬਾਅਦ
ਵਿਆਹ ਕਹੀ ਜੀ, ਵਿਆਹ ਇੱਕ ਬਹੁਤ ਵੱਡੀ ਘਟਨਾ ਲਾਈਫ ਦੀ, ਕੀ ਲੱਗਦਾ ਹੈਗਾ?
ਟੱਚ ਵੁੱਡ, ਵਿਆਹ ਤੋਂ ਬਾਅਦ ਮੈਂ ਥੋੜਾ ਜਿਹਾ ਮੈਨੂੰ ਹੁਣ ਹੌਸਲਾ ਆ ਗਿਆ, ਮੈਂ ਫ੍ਰੀ ਹਾਂ ਕੰਮ ਕਰ, ਮੈਂ ਹੁਣ ਨਿਸ਼ਚਿੰਤ ਆਉਂਦੀ ਹਾਂ ਜਦੋਂ ਮੈਂ ਕੰਮ ਕਰਨ ਆਉਂਦੀ ਹਾਂ ਕਿ ਘਰੇ ਕੋਈ ਹੈ, ਜਸਟ ਮੈਂ ਜੇ ਮੈਂ ਨਹੀਂ ਟੇਕ ਕੇਅਰ ਕਰ ਸਕਦੀ ਕੁਛ ਇੱਕ ਦੋ ਚੀਜ਼ਾਂ, ਉਹ ਕਰ ਲੈਣਗੇ। ਸੋ ਟੱਚ ਵੁੱਡ ਇਦਾਂ ਹੀ ਰਹੇ। ਸੋ ਮੈਂ ਹੁਣ ਕੌਨਫੀਡੈਂਸ ਵੱਧ ਗਈ ਹੈ ਮੇਰੀ ਵਿਆਹ ਤੋਂ ਬਾਅਦ। ਯਾ, ਪਹਿਲਾਂ ਮੈਂ ਥੋੜਾ ਆਪਣੇ ਆਪ ਨੂੰ ਕੱਲਾ ਕੱਲਾ ਮਹਿਸੂਸ ਕਰਦੀ ਸੀ, ਥੋੜਾ ਘਬਰਾਹਟ ਹੁੰਦੀ ਸੀ, ਕੰਮ ਤੇ ਵੀ ਜਾਣਾ, ਕੁਝ ਮਿਸਿੰਗ ਹੈ, ਕੁਝ ਮਿਸਿੰਗ ਹੈ। ਹੁਣ ਆਮ ਲਾਈਕ, ਨਹੀਂ ਨਹੀਂ, ਹੁਣ ਬਸ ਡਟ ਕੇ ਕੰਮ ਕਰੋ। ਹੁਣ ਵਧੀਆ ਲੱਗਦਾ, ਕੌਨਫੀਡੈਂਸ ਆ ਗਿਆ ਵਿਆਹ ਤੋਂ ਬਾਅਦ।
ਇਹ LoveStory ਕਿਵੇਂ ਸ਼ੁਰੂ ਹੋਈ?
ਹਾਂ, ਦੱਸੋ। ਇੰਟਰਸਟ ਕਈ ਗੱਲਾਂ ਮੈਨੂੰ, ਹਾਂ, ਕਈ ਗੱਲਾਂ ਮੈਨੂੰ ਵੀ ਅੱਜ ਪਤਾ ਲੱਗ ਰਹੀਆਂ।
ਪਹਿਲੀ ਮੁਲਾਕਾਤ ਬਾਰੇ ਦੱਸੋ।
ਯਾ,
ਪਹਿਲੀ ਮੁਲਾਕਾਤ ਬਾਰੇ।
ਪਹਿਲੀ ਮੁਲਾਕਾਤ, ਐਕਚੁਅਲੀ, ਓ ਗॉड, ਸੋ ਮੈਂ ਆਪਣੀ ਫਿਟਨੈਸ ਜਰਨੀ ਸ਼ੁਰੂ ਕਰ ਰਹੀ ਸੀ ਐਂਡ ਸ਼ੇਖਰ ਗੁਰਨਾਮ ਦੇ ਨਾਲ ਉਦੋਂ ਹੁੰਦੇ ਸੀ ਜਦੋਂ ਅਸੀਂ ਇੱਕ ਮੂਵੀ ਸ਼ੂਟ ਕਰ ਰਹੇ ਸੀ, ਹਾਏ ਨੀ ਮੇਰੀ ਮੋਟੋ, ਤੇ ਉਦੋਂ ਗੁਰਨਾਮ ਦੇ ਨਾਲ ਸ਼ੇਖਰ ਉਹਨਾਂ ਨੂੰ ਅਕੰਪਨੀ ਕਰ ਰਹੇ ਸੀ ਸ਼ਿਮਲਾ। ਤੇ ਪਹਿਲੀ ਮੁਲਾਕਾਤ ਤਾਂ ਉਦੋਂ ਹੀ ਹੋਈ ਸੀਗੀ ਕਿ ਮੈਨੂੰ ਯਾਦ ਹੈ ਕਿ ਮੈਂ ਕਹੀ ਗਈ, ਭੁੱਖ ਲੱਗੀ ਆ, ਭੁੱਖ ਲੱਗੀ ਆ, ਭੁੱਖ ਲੱਗੀ ਆ, ਤੇ ਮੈਨੂੰ ਕੋਈ ਖਾਣਾ ਨਹੀਂ ਦੇ ਰਿਹਾ ਸੀ। ਐਂਡ then Shekhar ਮੇਰੇ ਕੋਲ ਆਏ, ਭੁੱਖ ਲੱਗੀ ਆ? ਮੈਂ ਕਿਹਾ ਹਾਂਜੀ। ਮੈਂ ਚੱਕ ਲਿਆ ਸਮੋਸਾ, ਉਹਨਾਂ ਨੇ ਸਮੋਸਾ ਮੇਰੇ ਹੱਥੋਂ ਕੱਢ ਕੇ ਸਾਈਡ ਤੇ ਰੱਖ ਦਿੱਤਾ। Then he made me this muesli and apple ਕੱਟ ਕੇ ਉਹਦੇ ਚ ਐਡ ਕੀਤਾ, ਮੈਨੂੰ ਹੈਲਥੀ ਜਿਹਾ ਇੱਕ ਮੀਲ ਜਿਹਾ ਬਣਾ ਕੇ ਦਿੱਤਾ। So I was like, "Oh, this is very nice, very sweet." ਉਸ ਤੋਂ ਬਾਅਦ ਸ਼ਿਮਲਾ ਮਾੜੀ ਮੋਟੀ ਬਸ ਹੈਲੋ ਹਾਈ ਹੋਈ ਸੀਗੀ। ਉਸ ਤੋਂ ਬਾਅਦ ਮੈਂ ਗੁਰਨਾਮ ਨੂੰ ਕਾਲ ਕੀਤਾ ਕਿ ਉਹ ਤੁਹਾਡੇ ਨਾਲ ਜਿਹੜੇ ਸੀਗੇ, ਉਹ ਤੁਹਾਨੂੰ ਟ੍ਰੇਨ ਕਰਦੇ ਨੇ, ਤੁਹਾਨੂੰ ਵਧੀਆ ਸੈੱਟ ਕਰ ਰਹੇ ਨੇ? ਕਹਿੰਦੇ ਹਾਂਜੀ ਹਾਂਜੀ। ਮੈਂ ਕਿਹਾ ਮੈਨੂੰ ਨੰਬਰ ਦਿਓ। ਨੰਬਰ ਉਦੋਂ ਮੇਰਾ ਬਹੁਤ ਇਨੋਸੈਂਟ ਸੀਗਾ ਜਦੋਂ ਮੈਂ ਕਾਲ ਕੀਤਾ ਕਿ I want to train, ਮੈਨੂੰ ਥੋੜੀ ਜਿਹੀ ਹੈਲਪ ਕਰ ਦਿਓ ਫਿਟਨੈਸ ਵਿੱਚ, XYZ। ਕਹਿੰਦੇ ਠੀਕ ਹੈ। ਸੋ ਬਾਈ ਚਾਂਸ ਮੇਰੇ ਮਮ ਡੈਡ ਆਏ ਹੋਏ ਸੀਗੇ, ਸੋ ਹੀ ਵਾਸ ਉਦੋਂ ਮੈਨੂੰ ਉਹ ਟ੍ਰੇਨ ਕਰ ਰਹੇ ਸੀਗੇ ਤੇ ਡੈਡ ਨੇ ਮੈਨੂੰ ਕਿਹਾ ਕਿ ਮੁੰਡਾ ਬਹੁਤ ਚੰਗਾ ਹੈ ਦੀਪੇ, ਹੈ ਨਾ? ਪਹਿਲਾਂ ਮਾਂ-ਬਾਪ ਨੂੰ ਪਹਿਲਾਂ ਪਤਾ ਲੱਗ ਜਾਂਦਾ I guess, ਮੁੰਡਾ ਬਹੁਤ ਚੰਗਾ ਹੈ ਐਂਡ ਡੈਡ ਨੇ ਪਹਿਲਾਂ ਹੀ ਗੱਲ ਕਰ ਲਈ ਸੀ ਕਿ ਬੇਟਾ, ਤੁਸੀਂ ਵਿਆਹੇ ਹੋ? ਸ਼ੇਖਰ ਨੂੰ ਪੁੱਛਿਆ, ਕਹਿੰਦੇ ਨਹੀਂ। ਗਰਲਫ੍ਰੈਂਡ ਹੈਗੀ ਆ? ਕਹਿੰਦੇ ਨਹੀਂ। ਅੱਛਾ, ਸਿੰਗਲ ਹੋ, ਓਕੇ, ਠੀਕ ਹੈ। ਫਿਰ ਡੈਡ ਮੈਨੂੰ ਕਹਿੰਦੇ ਕਿ ਮੁੰਡਾ ਬਹੁਤ ਚੰਗਾ ਤੇ ਤੁਹਾਡੀ ਬਣਦੀ ਵੀ ਆ, try it, try and at least get to know him, ਹੈ ਨਾ? Was like, yeah, okay, ਠੀਕ ਹੈ। ਫਿਰ ਹੌਲੀ ਹੌਲੀ ਮੈਂ ਉਹਨਾਂ ਨੂੰ ਉਸ ਤਰ੍ਹਾਂ ਦੇਖਣਾ ਸ਼ੁਰੂ ਕੀਤਾ ਕਿ ਅੱਛਾ, do I like ਹਿਮ ਜਾਂ ਫਿਰ ਗੱਲ ਬਣ ਸਕਦੀ ਹੈ। ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਡਿਨਰ ਲਈ ਜਾਓਗੇ ਮੇਰੇ ਨਾਲ? ਕਹਿੰਦਾ, Yeah, sure." ਮੈਂ ਜੀ ਤਿਆਰ ਤਿਉਰ ਹੋ ਕੇ ਵੇਟ ਕਰ ਰਹੀ ਹਾਂ, ਕੱਛੇ ਜਿਹੇ ਚ ਆ ਕੇ, shorts and a cap and a T-shirt, and then ਮੈਨੂੰ ਫਿਰ ਉਦੋਂ ਰਿਅਲਾਈਜ਼ ਹੋਇਆ ਕਿ ਇੱਥੇ ਤੇ ਉੱਥੇ ਦੇ ਬੱਚਿਆਂ 'ਚ ਇਹ ਡਿਫਰੈਂਸ ਹੈ। ਉਹਨਾਂ ਨੂੰ ਸਮਝ ਨਹੀਂ ਆਇਆ ਕਿ ਮੈਂ ਡੇਟ ਲਈ ਕਹਿ ਰਹੀ ਹਾਂ। ਮੈਂ ਕਿਹਾ ਚਲੋ ਠੀਕ ਹੈ। ਮੈਂ ਤਿਆਰ ਹੋ ਕੇ ਜੀ ਗਈ ਥੱਲੇ। ਮੈਨੂੰ ਇੱਕ ਗੱਡੀ 'ਚ ਹੀ ਇੱਕ ਡਰਾਈਵ ਥਰੂ 'ਚ ਹੀ ਕੋਈ ਹੈਲਥੀ ਸ਼ਾਪ, ਕੋਈ, can't remember the name now, ਇੱਥੇ ਕਿਤੇ ਸੀਗੀ ਹੈਲਥੀ ਜਾਂ, ਮੈਨੂੰ ਮੀਲ ਲਿਆ ਕੇ ਗੱਡੀ 'ਚ ਹੀ ਦੇ ਦਿੱਤਾ and "You like it? You like it? It's a cheat meal for you." I was like, ਹਾਂਜੀ, ਠੀਕ ਹੈ। ਉਸ ਤੋਂ ਬਾਅਦ ਦੋ ਤਿੰਨ ਵਾਰੀ ਫਿਰ ਮੈਂ ਅਟੈਂਪਟ ਕੀਤਾ, "You want to go out? You want to watch a movie?" ਹਾਂਜੀ, Yeah, we'll go one day, we'll go one day." ਫਿਰ ਐਂਡ 'ਚ ਮੈਂ ਦੁਖੀ ਹੋ ਕੇ ਪੁੱਛ ਹੀ ਲਿਆ, ਮੈਂ ਕਿਹਾ ਮੈਂ ਡੇਟ ਤੇ ਲਿਜਾ ਸਕਦੀ ਹਾਂ ਤੁਹਾਨੂੰ? ਐਂਡ then ਉਹਨਾਂ ਦਾ ਪਹਿਲਾ reaction C, "Why do you want to go on a date with me? You're Mandy Takhar." And I was like, okay, ਮੈਨੂੰ ਹੱਕ ਨਹੀਂ ਡੇਟ ਤੇ ਜਾਣ ਦਾ? ਐਂਡ then ਉੱਥੋਂ ਹੀ ਸਾਡੀ ਮਤਲਬ ਮੇਨਲੀ ਗੱਲ ਸ਼ੁਰੂ ਹੋਈ and then dad ਉਦੋਂ ਇੱਥੇ ਹੀ ਸੀਗੇ, ਉਹ ਬੜੇ ਖੁਸ਼ ਹੋਏ ਦੇਖ ਕੇ ਕਿ ਚਲੋ ਹੁਣ ਇਹਨਾਂ ਦੀ ਗੱਲ ਹੋਪਫੁਲੀ ਬਣ ਜਾਏਗੀ। ਫਿਰ we became friends, good friends, 6-7 months, and then ਫਿਰ ਉਸ ਤੋਂ ਬਾਅਦ ਡੈਡ ਵਾਸ ਲਾਈਕ, ਹੁਣ ਪੁੱਛ ਕਿ ਵਿਆਹ ਦਾ ਕੀ ਕੀ ਹੈ? ਮੈਂ ਕਿਹਾ ਮੈਂ ਫਰੀਕ ਨਹੀਂ ਸਾਊਂਡ ਕਰਨਾ, ਰੁਕ ਜਾਓ, let me first, ਇੱਕ ਦੂਸਰੇ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਐਂਡ then ਫਿਰ 1-2 ਸਾਲ ਬਾਅਦ ਵਿਆਹ ਹੋ ਗਿਆ ਸਾਡਾ।
ਹੂੰ ਹੂੰ ਤਾਂ ਪ੍ਰਪੋਜ਼ ਤੁਸੀਂ ਕੀਤਾ?
ਯਾ। ਹਾਂਜੀ।
ਆਮ ਤੌਰ ਤੇ ਹੁੰਦਾ ਨਾ ਜਿਹੜਾ ਜਿਹੜੇ
ਸਮਝ ਨਹੀਂ ਆਇਆ ਉਹਨਾਂ ਨੂੰ ਬਸ।
ਆਮ ਤੌਰ ਤੇ ਹੁੰਦਾ ਨਾ, ਕੁੜੀਆਂ ਜਿਹੜੀਆਂ ਖਾਸ ਤੌਰ ਤੇ ਇੰਡੀਅਨ ਮਾਈਂਡਸੈਟ ਦੀਆਂ ਨੇ, ਉਹਨਾਂ 'ਚ ਮੁੰਡਾ ਹੀ ਉਹ ਅਪਰੋਚ ਕਰਦਾ, ਕੁੜੀਆਂ ਬਹੁਤ ਘੱਟ ਅਪਰੋਚ ਕਰਦੀਆਂ।
ਹਾਂਜੀ।
ਪਰ ਆਪਾਂ ਤੁਹਾਡੇ ਵਾਲੇ ਉਧਰ ਮੁਲਕਾਂ 'ਚ ਚਲੇ ਜਾਈਏ, ਉੱਥੇ ਦਾ ਕਲਚਰ ਸ਼ਾਇਦ ਇਹ ਹੋਊਗਾ ਕਿ ਹਾਂ, ਕੁੜੀਆਂ ਬੜੇ bold ਨੇ ਉੱਥੇ ਦਾ।
I think, yeah, I think
ਨਹੀਂ, ਜ਼ਿਆਦਾ ਤਾਂ ਮੁੰਡੇ ਕਰਦੇ ਬਾਹਰ, ਬਾਹਰ ਜ਼ਿਆਦਾ ਮੁੰਡੇ
ਹੂੰ
ਜ਼ਿਆਦਾ ਬਾਹਰ ਵੀ ਮੁੰਡੇ ਕਰਦੇ ਆ।
ਕਰਦੇ।
ਇਨਫੈਕਟ ਇਹ ਡੈਡ ਨੇ ਪ੍ਰਪੋਜ਼ ਪਹਿਲਾਂ ਕਰ ਲਿਆ, even before I did, I think.
ਹੂੰ
ਜਦੋਂ ਤੁਹਾਡੇ ਮਾਪੇ ਨੂੰ ਕੋਈ ਪਸੰਦ ਆ ਜਾਵੇ, ਤੁਸੀਂ ਨੈਚੁਰਲੀ ਉਹਨਾਂ ਵੱਲ ਹੋਰ ਥੋੜੇ ਜਿਹੇ ਖਿੱਚੇ ਜਾਂਦੇ ਹੋ, I feel, so and then ਹੈਗੀ ਤਾਂ ਲਵ ਹੀ ਨਹੀਂ, ਹੈਗੀ ਤਾਂ I would say ਲਵ ਹੀ ਹੈ, ਬਟ ਯਾ, ਪਰ ਥੋੜੀ ਜਿਹੀ ਉਹਨਾਂ ਨੇ ਇਨਕਰੇਜਮੈਂਟ ਡੈਡ ਨੇ ਦਿੱਤੀ ਸੀ ਫॉर ਸ਼ੋਰ।
Arrange cum love marriage ਹੈ ਕਹੀਏ, ਕਿਉਂਕਿ ਪੰਜਾਬੀ ਦਾ ਹੈ Punjab ਦਾ ਇੱਕ ਕਲਚਰ ਆ ਇੱਥੇ, ਜਿਹੜਾ ਵੀ ਬੰਦਾ ਲਵ ਮੈਰਿਜ ਕਰਾਊ, ਖਾਸ ਤੌਰ ਤੇ ਜਿਹੜੀ ਪਿਛਲੀ ਪੀੜ੍ਹੀ ਸੀ, ਹੁਣ ਤੱਕ ਵਾਲੀ ਤੱਕ ਵੀ, ਉਹ ਕਹਿੰਦੇ ਸੀ ਨਹੀਂ, ਇਹ ਸਾਡੀ ਲਵ ਨਹੀਂ ਸੀਗੀ, ਇਹ ਸਾਡੀ ਲਵ ਕਮ ਅਰੇਂਜ, ਤਾਂ ਕਿ ਬੁਰਾ ਨਾ ਲੱਗੇ ਕਿਸੇ ਨੂੰ।
ਹਾਂਜੀ। ਅੱਛਾ, ਅੱਛਾ, ਸੌਰੀ।
ਨਹੀਂ ਜੀ, ਇਹ ਤਾਂ ਬੜੀ ਸੋਸ਼ਲਾਈਟ, ਬੜੀ ਹੀ ਸੋਸ਼ਲ ਸੀ, ਇਸ ਕਰਕੇ ਤਾਂ ਜੀ ਲਵ ਕਮ ਅਰੇਂਜ ਸੀਗੀ ਜੀ।
ਹਾਂਜੀ।
ਨਹੀਂ, ਅਰੇਂਜ ਹੀ ਸੀ ਲਗਭਗ।
ਓਕੇ, ਮੈਂ ਸਿੱਧਾ ਕਹਿ ਰਹੀ ਹਾਂ, ਨਹੀਂ ਨਹੀਂ, ਲਵ ਹੀ ਹੈ, ਲਵ ਹੀ ਹੈ। ਚਲੋ ਇਹ ਡਿਫਰੈਂਸ ਹੈ ਇੱਧਰ ਤੇ ਉੱਧਰ ਦਾ।
ਹੂੰ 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 ਹੂੰ
ਹਾਂਜੀ, ਸੋ ਯਾ, ਲਵ ਹੀ ਹੈ।
ਬੜੀ ਇੰਟਰਸਟਿੰਗ ਗੱਲ ਤੁਸੀਂ ਕਹੀ ਕਿ ਜਦੋਂ ਤੁਸੀਂ ਬਿਯੋਂਡ ਰਿਲੀਜਨ ਜਾਂਦੇ ਹੋ ਆਪਣੇ ਕਿਸੇ ਵੀ ਥਾਂ ਦੇ ਉੱਤੇ, ਆਪਾਂ ਵੈਸੇ ਹੀ ਜਾਣਦੇ ਹਾਂ, ਆਪਾਂ ਸਾਰੇ ਧਰਮਾਂ ਦਾ ਸਾਰੇ ਜਾਣੇ ਰਿਸਪੈਕਟ ਕਰਦੇ ਆਂਗੇ, ਤਾਂ ਤੁਸੀਂ ਕਿਹਾ ਕਿ ਮੈਂ ਸਿੱਖ ਰਹੀ ਹੈਗੀ, ਹਨਾ, ਉਹਨਾਂ ਦੀਆਂ ਰਿਵਾਜ, ਰਸਮਾਂ, ਰੀਤਾਂ ਜਿਵੇਂ ਸਾਡੀਆਂ ਨੇ ਸਿੱਖੀਜ਼ਮ ਦੇ ਅੰਦਰ, ਤਾਂ ਕਿਵੇਂ ਹੁੰਦਾ ਉਹ ਪ੍ਰੋਸੈਸ ਜੇ ਤੁਸੀਂ
ਹਾਂਜੀ। ਜੀ, ਯਾ, ਹਾਂਜੀ। ਉਹਨਾਂ ਨੂੰ ਕਾਫੀ ਮੇਰੇ ਰਿਲੀਜਨ ਬਾਰੇ ਪਤਾ, because Shekhar ਪਹਿਲਾਂ ਵੀ ਗੁਰਦੁਆਰਾ ਜਾ ਆਉਂਦੇ ਸੀ ਐਂਡ ਸਟਫ। ਐਂਡ ਆਪਣਾ ਬਹੁਤ ਸਿੰਪਲ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੋ and that's it, end of story. ਆਪਣੇ ਹਿੰਦੂਇਜ਼ਮ ਵਿੱਚ ਫੈਸਟੀਵਲਸ, ਯਾ, ਬਟ ਉੱਥੇ ਫੈਸਟੀਵਲਸ ਨੇ ਐਂਡ ਨਵਰਾਤ ਰਿਚੁਅਲਸ ਨੇ, ਐਂਡ ਤੁਸੀਂ ਐਂਡ ਵਿੱਚ ਜਦੋਂ ਸਿੱਖ ਕੇ ਤੁਸੀਂ ਸਮਝੋਗੇ ਨਾ ਕਿ ਸਾਰਾ ਕੁਝ ਸੇਮ ਹੀ ਆ, ਵਨ ਗੋਡ ਇੱਕ ਹੀ ਆ।
ਆਪਣੇ ਕਰਮ ਕਾਂਡਾਂ, ਰੀਤਾਂ ਉਹਨਾਂ ਤੋਂ ਬਚਦੇ ਨੇ ਕਿ ਕੀ ਕਰਨਾ ਨਹੀਂਗਾ। ਉੱਥੇ ਰਿਚੁਅਲਸ ਬਹੁਤ ਨੇ। ਹੂੰ
ਈਵਨ ਜੋ ਉਹਨਾਂ ਦੇ ਆਪਾਂ ਕਹਿੰਦੇ ਕਿ ਉਹਨਾਂ ਦੇ ਤਾਂ ਬੜੇ ਦੇਵਤੇ ਦੇਵਤੀਆਂ ਨੇ, ਬਟ ਉਹ ਇੱਕ ਇੱਕ ਹੀ ਰੂਪ ਦਾ ਅਵਤਾਰ ਨੇ। It's repeating, it's at the end of the day God is one, so that's important to remember.
ਹੂੰ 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 ਹੂੰ
And ਜਿਹੜੇ ਉਹਨਾਂ ਦੇ ਰਿਚੁਅਲਸ ਨੇ, ਉਹ ਪਿਆਰੇ ਪਿਆਰੇ ਰਿਚੁਅਲਸ ਨੇ। I feel ਮੈਨੂੰ ਇਤਰਾਜ਼ ਨਹੀਂ ਉਹ ਕੁਝ ਵੀ ਕਰਨ 'ਚ, ਬੇਸ਼ੱਕ ਉਹ ਸੰਦੂਰ ਲਾਉਣਾ ਹੋਵੇ ਜਾਂ 16 ਸ਼ਿੰਗਾਰ ਕਰਨੇ ਹੋਣ ਕਰਵਾ ਚੌਥ ਤੇ, ਮੈਨੂੰ ਵਧੀਆ ਲੱਗਦਾ ਹੈ। ਮੈਨੂੰ ਤਾਂ ਲਾਈਕ ਚਾਅ ਹੈ ਕਿ ਮੇਰਾ ਪਹਿਲਾ ਕਰਵਾ ਚੌਥ ਹੋਵੇਗਾ ਐਂਡ ਮੈਂ ਆਪਣਾ ਵੈਡਿੰਗ ਸੂਟ ਦੁਬਾਰਾ ਪਾਵਾਂਗੀ ਐਂਡ 16 ਸ਼ਿੰਗਾਰ ਕਰਾਂਗੀ, 16 ਸ਼ਿੰਗਾਰ ਕਰਾਂਗੀ, ਸੋ ਆਮ ਐਕਸਾਈਟਿਡ.
ਇੱਕ ਨਵਾਂ ਐਕਸਪੀਰੀਅੰਸ ਹੁੰਦਾ ਜਦੋਂ ਤੁਸੀਂ ਕਦੇ ਵੀ ਇੰਟਰ ਰਿਲੀਜਨ, ਇੰਟਰਕਾਸਟ ਇਸ ਤਰ੍ਹਾਂ ਦੇ ਐਕਸਪੀਰੀਅੰਸ ਦੇ ਅੰਦਰ ਗੁਜ਼ਰਦੇ ਹੋ, ਇੱਕ ਬੜਾ ਹੀ ਨਵੀਂ ਤਰ੍ਹਾਂ ਦੀ ਗੱਲ ਸਿੱਖਣ ਨੂੰ ਮਿਲਦੀ ਹੈ,
Yeah, but because ਮੇਰੀ ਫੈਮਿਲੀ ਕਾਫੀ, ਹਾਂਜੀ, ਮੇਰੀ ਫੈਮਿਲੀ,
ਕਿਉਂਕਿ ਇੰਨਾ ਨੇੜਿਓਂ, ਦੂਰੋਂ ਤਾਂ ਅਸੀਂ ਸਾਰੇ ਚਲੋ ਦੋਸਤ ਹੁੰਦੇ ਆ, ਸਾਰੇ ਧਰਮਾਂ ਦੇ ਸਾਰੇ ਜਿੰਨੇ ਵੀ ਆਪਾਂ ਉਹ ਹੁੰਦੇ ਆ, ਇੱਕ ਦੂਜੇ ਨਾਲ ਮਿਲਦੇ ਆਂਗੇ, ਪਰ ਜੋ ਤੁਸੀਂ ਬਹੁਤ ਕਲੋਜ਼ ਹੁੰਦੇ ਹੋ, ਬਹੁਤ ਸਾਰੀਆਂ ਚੀਜ਼ਾਂ ਕਲੋਜ਼ਲੀ ਦੇਖਦੇ ਹੋਗੇ ਧਰਮ ਦੀਆਂ।
ਜੀ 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 ਜੀ, ਬਹੁਤ ਕੁਛ ਮੈਂ ਤਾਂ ਇੱਧਰ ਵੀ ਸਿਖਾਉਣੀ ਹੁੰਦੀ ਆ, ਅੱਜ ਇਹ ਰੰਗ ਪਾਉਣਾ ਚਾਹੀਦਾ ਹੈ। He's like, ਉਹਨਾਂ ਤਾਂ ਉਹ ਹੈ ਨਹੀਂ ਕਿ ਸ਼ੇਖਰ ਮੈਨੂੰ ਕਹਿੰਦੇ ਹੁੰਦੇ ਆ ਕਿ ਮੇਰੇ ਨਾਲੋਂ ਜ਼ਿਆਦਾ ਤਾਂ ਤੂੰ ਹੀ ਬਾਹਮਣ ਹੈ, ਮੈਂ ਨਹੀਂ ਇੰਨਾ ਇੰਨਾ ਕੁਝ ਸੋਚਦਾ। ਬਟ ਮੈਨੂੰ ਕਿਉਂਕਿ ਮੈਂ ਸਿੱਖ ਰਹੀ ਹਾਂ ਤਾਂ ਮੈਂ ਹੁਣ ਸਿੱਖ ਸਿੱਖ ਕੇ ਦੱਸਦੀ ਹੁੰਦੀ ਹਾਂ, ਤੁਹਾਨੂੰ ਪਤਾ ਅੱਜ ਸੂਰਿਆ ਦੇਵਤਾ ਦਾ ਦਿਨ ਹੈ, ਤੁਹਾਨੂੰ ਪਤਾ ਅੱਜ ਸ਼ਿਵ ਜੀ ਦਾ ਦਿਨ ਹੈ। ਐਂਡ ਹੀ ਲਾਈਕ, ਮੈਂ ਇੰਨਾ ਨਹੀਂ ਸੋਚਿਆ ਡੀਪਲੀ।
ਹੂੰ ਹੂੰ ਹੂੰ
ਯਾ, ਮੈਨੂੰ ਵਧੀਆ ਲੱਗਦਾ ਹੈ, ਮੀਨਸ ਪਰਸਨਲ ਚੋਇਸ ਹੁੰਦੀ ਆ।
ਹੂੰ ਹੂੰ
ਮਤਲਬ ਮੇਰੇ ਲਈ ਮੇਰਾ ਧਰਮ ਪ੍ਰਾਇਓਰਟੀ ਹੈ, ਉਹਨਾਂ ਦਾ ਧਰਮ ਵੀ ਪ੍ਰਾਇਓਰਟੀ ਹੈ, because ਬੱਚਾ ਤਾਂ ਦੋਨੇ ਹੀ ਹੋਵੇਗਾ, ਹਿੰਦੂ, ਅੱਧਾ ਹਿੰਦੂ ਅੱਧਾ ਸਿੱਖ ਹੋਵੇਗਾ।
ਹੂੰ ਹੂੰ ਸਭ ਤੋਂ ਪਹਿਲਾਂ ਇਨਸਾਨ ਹੋਏਗਾ ਉਹ, ਧਰਮ ਤਾਂ ਬਾਅਦ ਦੀ ਗੱਲ ਹੈਗੀ।
ਸੋ I feel ਕਿ ਮਾਂ ਦਾ, ਹਾਂਜੀ, 100%, 100%।
ਹੂੰ ਹੂੰ ਹੂੰ
ਬਟ then ਜੇ ਅਸੀਂ ਸੋਚਿਆ ਹੀ ਹੈ ਕਿ ਆਪਾਂ ਆਪਣੇ ਬੱਚੇ ਨੂੰ ਦੋਨੋਂ ਦੋਨੋਂ ਧਰਮ ਸਿਖਾਣੇ ਆ, ਸੋ ਮੇਰੇ ਲਈ ਵੀ ਜਾਣਨਾ ਬਹੁਤ ਜ਼ਰੂਰੀ ਹੈ ਜਾਂ ਅਪਣਾਉਣਾ ਬਹੁਤ ਜ਼ਰੂਰੀ ਹੈ ਕਿ ਚਲੋ okay, I need to know this properly before, ਕੀ ਸਿਖਾਵਾਂਗੀ ਜੇ ਕੁਝ ਪਤਾ ਨਹੀਂ ਹੋਵੇਗਾ ਖੁਦ।
ਹੂੰ
ਸੋ
ਬੇਸਿਕਲੀ ਬ੍ਰਾਹਮਣ ਤੇ ਗਿਆਨ ਨਾਲ ਹੀ ਬਣਿਆ ਨਾ ਕੋਈ, ਜਿਹਦੇ ਕੋਲ ਗਿਆਨ ਆ ਬ੍ਰਾਹਮਣ ਆ, ਜੇ ਤੁਸੀਂ ਗਿਆਨੀ ਹੋਵੇ ਤਾਂ ਤੁਸੀਂ ਹੋ।
ਫਿਰ ਤਾਂ ਸਿੱਖ, I'm a learner.
ਕੋਈ ਕਾਸਟ ਦਾ ਮਸਲਾ ਥੋੜੀ ਆ। ਬ੍ਰਹਮ ਜਿਹੜਾ ਹੈਗਾ, ਜਿਹੜਾ ਇਹਦੀ ਅਗਰ ਹਿਸਟਰੀ
Yeah.
ਬ੍ਰਹਮ ਗਿਆਨੀ।
ਜਾਓਗੇ, ਉਹ ਗਿਆਨ ਨਾਲ ਜੁੜੀ ਹੋਈ ਗੱਲ ਆ।
ਹਾਂਜੀ।
ਜਿਹੜਾ ਗਿਆਨ ਆ, ਗਿਆਨੀ ਆ, ਉਹ ਬ੍ਰਾਹਮਣ ਆ।
ਅਲਟੀਮੇਟਲੀ ਜਦੋਂ ਜਦੋਂ ਮੈਨੂੰ ਕੁਝ ਨਾ ਹੀ ਸਮਝ ਆਇਆ, ਮੈਂ ਕਹਿਣਾ, ਪੁੱਤ ਦੇਖ, ਚੰਗੇ ਕੰਮ ਕਰਨ ਨੇ, ਇੱਕੋ ਹੀ ਰੱਬ ਹੈ, ਡਰਨਾ ਆ ਤੇ ਬਸ ਕੁਝ ਮਾੜਾ ਨਹੀਂ ਕਰਨਾ, ਬਸ ਇਨਫ।
ਬਿਲਕੁਲ।
ਯਾ।